ਮੈਂ ਪਹਿਲੀ ਵਾਰ ਇਹ ਗੱਲ ਦੱਸ ਰਿਹਾ, ਮੇਰੇ ਪੁਤਲੇ ਤੁਸੀਂ ਜਿੰਨੇ ਮਰਜ਼ੀ ਫੂਕ ਲਓ, ਜੇ ਮੈਂ ਤੁਹਾਡੀ ਤਸੱਲੀ ਨਾ ਕਰਾਤੀ ਹਨਾ।
ਜੀ।
ਜਿਹੜੇ ਇਹ ਗੱਲ ਧਰਮ ਦਾ ਮੁੱਦਾ ਬਣਾ ਰਹੇ ਨੇ, ਮੈਂ ਉਸ ਉਹ ਵੀ ਇੱਕ ਪਰਿਵਾਰ ਜਿਹੜਾ ਇੱਕ ਦੇਵੀਗੜ੍ਹ ਕੋਲੇ, ਉਹ ਕਹਿੰਦਾ ਪਰਿਵਾਰ ਆਪ ਕਹਿੰਦਾ ਮੈਂ ਇੱਕ ਕ੍ਰਿਸਚੀਅਨ ਪਰਿਵਾਰ ਆ, ਮੇਰੀ ਸਾਡੀ ਕਿਸੇ ਨੇ ਨਹੀਂ ਸੁਣੀ, ਸਾਡੀ ਨਾ ਇਹਨੇ ਗੌਰਵ ਨੇ ਸੁਣੀ ਨਾ ਕਿਸੇ ਨੇ ਨਹੀਂ ਸੁਣੀ।
ਜੀ। ਹੂੰ।
ਮੈਂ ਉਸ ਪਰਿਵਾਰ ਦੀ ਲੜਾਈ ਲੜ ਰਿਹਾ, ਸਪੈਸ਼ਲੀ ਮੇਰੀ ਇੰਨੀ ਗੱਲ ਲੋਕਾਂ ਅੱਗੇ ਚਲਾਉਣੀ, ਮੈਂ ਪਹਿਲੀ ਵਾਰ ਇਹ ਗੱਲ ਦੱਸ ਰਿਹਾ ਵੀ ਉਹ ਮੈਂ ਕ੍ਰਿਸਚੀਅਨ ਪਰਿਵਾਰ ਦੀ ਲੜਾਈ ਲੜ ਰਿਹਾ ਜਿਹੜੀ ਮੇਰੇ ਲੋਕ ਮੇਰੇ ਪੁਤਲੇ ਫੂਕੀ ਜਾਂਦੇ ਨੇਗੇ।
ਜੀ। ਹੂੰ।
ਜੇ ਤੁਹਾਡੇ ਵਿੱਚ ਇੰਨਾ ਤੁਸੀਂ ਸੱਚ, ਤੁਸੀਂ ਆਪ ਦੇ ਆਪ ਨੂੰ ਆਪਾਂ ਸੱਚ ਦੇ ਪਹਿਰਾ ਦੇਣ ਵਾਲੇ ਕਹਿਣੇ ਹੋ, ਤਾਂ ਪੁਤਲੇ ਉਹ ਲੋਕਾਂ ਦੇ ਫੂਕੋ ਜਿਹੜੇ ਲੋਕ ਲੋਕਾਂ ਨਾਲ ਠੱਗੀਆਂ ਮਾਰੀ ਜਾਂਦੇ ਨੇਗੇ।
ਜੀ।
ਹੁਣ ਮੈਂ ਕੱਲ੍ਹ ਪਰਸੋਂ ਨੂੰ ਦੁਬਾਰੇ ਫਿਰ ਉੱਥੇ ਮੋਰਚਾ ਵਿੱਢੂ ਜਲੰਧਰ, ਹੁਣ ਵੀ ਹਾਂ ਜਿਹੜਾ ਉਹ ਜਿਹਨਾਂ ਨੇ ਠੱਗੀਆਂ ਮਾਰੀਆਂ ਨੇਗੇ।
ਹੂੰ, ਏਜੰਟਾਂ ਖਿਲਾਫ
ਹੁਣ ਇਹ ਚੀਜ਼ ਪਿੱਛੇ ਲੜਾਈ ਲੋਕਾਂ ਨੂੰ ਇਹ ਚੀਜ਼ ਥਿਆ ਗਈ, ਮੇਰੇ ਪੁਤਲੇ ਤੁਸੀਂ ਜਿੰਨੇ ਮਰਜ਼ੀ ਫੂਕ ਲਓ, ਠੀਕ ਆ, ਮੈਨੂੰ ਨਾ ਡੱਕਾ ਫਰਕ ਪੈਂਦਾ, ਨਾ ਮੈਨੂੰ ਨਾ ਮੈਨੂੰ ਪੁਤਲਿਆਂ ਦਾ ਫਰਕ ਪੈਂਦਾ, ਨਾ ਮੈਨੂੰ ਜੇਲ੍ਹਾਂ ਦਾ ਫਰਕ ਪੈਂਦਾ, ਨਾ ਮੈਨੂੰ ਪਰਚਿਆਂ ਦਾ ਫਰਕ ਪੈਂਦਾ।
ਕੋਈ
ਮੈਂ ਲੜਾਈ ਮੈਂ ਲੜਾਈ ਸੱਚ ਦੀ ਲੜ ਰਿਹਾ, ਪਤਾ ਨਹੀਂ ਕਹਿ ਰਹੇ ਨੇਗੇ ਹਨਾ, ਮੈਂ ਲੜਾਈ ਸੱਚ ਦੀ ਲੜ ਰਿਹਾ।
ਕੋਈ ਪਰਚਾ ਕਰਵਾਇਆ ਉਹਨਾਂ ਨੇ ਤੁਹਾਡੇ ਤੇ? ਹੂੰ। ਹੂੰ।
ਪਰ ਗੱਲ ਇਉਂ ਆ ਵੀਰੋ ਭਰਾਵੋ, ਜੇ ਅਸੀਂ ਪੂਰੀ ਯਿਸੂ ਜੀ ਦੀ ਵੀ ਅਸੀਂ ਕੁਰਬਾਨੀ ਨੂੰ ਸਮਝੀਏ ਨਾ ਵੀ ਕਿਵੇਂ ਕੁਰਬਾਨੀ ਸੀ ਉਹਦੀ, ਕੁਰਬਾਨੀ ਕੀ ਸੀਗੀ, ਉਹਨਾਂ ਨੇ ਸੂਲੀ 'ਤੇ ਕਿਉਂ ਚੜ੍ਹੇ ਹੋ, ਸੱਚ ਲਈ ਸੂਲੀ 'ਤੇ ਚੜ੍ਹੇ।
ਹੂੰ। ਜੀ। ਜੀ।
ਤੁਸੀਂ ਸੱਚ ਤੋਂ ਕੋਹਾਂ ਦੂਰੋਂ। ਜੇ ਆਪਾਂ ਦੇਖੀਏ ਜਿਹੜਾ ਅੱਜ ਪੰਜਾਬ ਦੀ ਧਰਤੀ 'ਤੇ ਇਹ ਕੁਛ ਚੱਲ ਰਿਹਾ, ਕੀ ਯੂਰਪ ਦੇ ਵਿੱਚ ਇਹ ਕੁਛ ਚੱਲ ਰਿਹਾ?
ਹੂੰ।
ਯੂਰਪ ਦੀਆਂ ਚਰਚਾਂ ਦੇ ਵਿੱਚ ਸ਼ਾਂਤਮਈ ਪਰਮਾਤਮਾ ਦੀ ਪ੍ਰੇਅਰ ਹੁੰਦੀ ਆ, ਠੀਕ ਹੈ।
ਹੂੰ। ਜੀ।
ਉੱਥੇ ਕੋਈ ਡੀਜੇ, ਕੋਈ ਢੋਲ ਧਮਾਕਾ ਕੁਛ ਇਸ ਤਰ੍ਹਾਂ ਹੁੰਦਾ? ਉੱਥੇ ਸਿਰਫ ਇਸ ਤਰ੍ਹਾਂ ਉਹਨੂੰ ਉਹਨੂੰ ਭਗਵਾਨ ਨੂੰ ਯਾਦ ਕਰਨਾ, ਪਰਮਾਤਮਾ ਨੂੰ ਯਾਦ ਕਰਨਾ। ਮੈਂ ਵੀ ਚਰਚਾਂ 'ਚ ਕਿੰਨੇ 'ਚ ਗਿਆ, ਮੈਂ ਵੀ ਚਰਚਾਂ ਜਾ ਕੇ ਬਹਿਣਾ, ਮੈਂ ਸਾਰਾ ਉੱਥੇ ਜਾ ਕੇ ਇਤਿਹਾਸ, ਮੈਂ ਤੈਨੂੰ ਪੂਰਾ ਇਤਿਹਾਸ ਦੱਸਣ ਲੱਗ, ਉਹਦੇ ਲਈ ਟਾਈਮ ਲੱਗਦਾ, ਮੈਂ ਪੂਰਾ ਇਤਿਹਾਸ ਜਾਣ ਕੇ ਆਇਆ।
ਤੁਹਾਡੇ ਹਿਸਾਬ ਨਾਲ ਇਹ ਹੈ ਵੀ ਇਹ ਜੀ, ਤੁਹਾ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਉਹ ਪਖੰਡਵਾਦ ਨਾ ਕਰਨ।
ਬਿਲਕੁਲ ਜੀ, ਦੇਖੋ ਜਿਹੜਾ ਇਹ ਪਖੰਡਵਾਦ ਕਰ ਰਹੇ ਨੇਗੇ, ਜਿਵੇਂ ਹੁਣ ਕਿਤੇ ਉਹ ਸੁੱਟਤਾ ਜੀ ਆਪਣਾ, ਕੀ ਤੁਸੀਂ ਇਹ ਆਪਣਾ ਫੂਕਾਂ ਮਾਰਤੀਆਂ, ਕਿਸੇ ਪਾਣੀ ਸੁੱਟਤਾ, ਕਿਤੇ ਐਂ ਕਰੀ ਜਾਂਦੇ ਨੇ, ਐਂ ਕਰੀ ਜਾਂਦੇ ਨੇ। ਦੇਖੋ ਵੀਰੋ ਮੇਰੇ ਭਰਾਵੋ, ਆਪਾਂ ਮਿਹਨਤੀ ਕਸ ਲੋਕੋ, ਮੈਂ ਤੁਹਾਡੇ ਕੋਲੇ ਬੇਨਤੀ ਕਰਨਾ ਚਾਹੁੰਦਾ, ਜਿਹੜਾ ਮਰਜ਼ੀ ਧਰਮ ਜਾਓ, ਤੁਹਾਨੂੰ ਆਜ਼ਾਦੀ ਆ, ਪਰ ਤੁਸੀਂ ਦੇਖੋ ਪਖੰਡ ਦੇ ਨਾਲ ਪਰਮਾਤਮਾ ਨੂੰ ਨਹੀਂ ਪਾ ਸਕਦੇ, ਠੀਕ ਹੈ।
ਹੂੰ। ਜੀ।
ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਨੂੰ ਧਿਆਉਣਾ, ਪਰਮਾਤਮਾ ਦੀ ਬੰਦਗੀ ਕਰਨੀ, ਪਖੰਡ ਤੇ ਇਹਦੇ ਨਾਲ ਮੁਕਾਬਲਾ ਨਹੀਂ ਹੈਗਾ।
ਜੀ।
ਇਸ ਕਰਕੇ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਵੀ ਜਿਹੜੇ ਇਹ ਲੋਕ ਨੇਗੇ, ਇਹ ਲੋਕ ਆਪਣਾ ਇੱਕ ਜਿਵੇਂ ਆਪਾਂ ਕਹਿੰਦੇ ਸਰਸੇ ਵਾਲਾ ਬਾਬਾ ਸੀ ਪਹਿਲਾਂ, ਕੀ ਨਿਕਲਿਆ ਸਰਸੇ ਵਾਲੇ ਬਾਬੇ ਦਾ, ਦੇਖ ਲਿਆ ਉਹ ਕਿਵੇਂ ਲੋਕਾਂ ਨੂੰ ਉਵੇਂ ਆਪਣਾ ਵੋਟ ਬੈਂਕ ਵਧਾ ਰਿਹਾ ਸੀਗਾ ਹੈ ਨਾ।
ਜੀ। ਜੀ।
ਹੁਣ ਵੀ ਉਹ ਆਪਦੀ ਵੋਟ ਬੈਂਕ ਦਾ ਇਸਤੇਮਾਲ ਕਰਦਾ, ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਜਦੋਂ ਸੱਚ ਨੂੰ ਪਰੋਲੋ ਨਾ, ਹੁਣ ਵੀ ਸਰਸੇ ਵਾਲਾ ਬਾਬਾ ਵੀ ਇਹ ਹਿਸਾਬ ਲਾ ਲਓ ਵੀ ਜਿਵੇਂ ਉਹਨੂੰ ਬਾਰ-ਬਾਰ ਪਰੋਲਾਂ ਮਿਲ ਰਹੀਆਂ ਨੇਗੀਆਂ, ਬਾਰ-ਬਾਰ ਉਹਦਾ ਆਉਣਾ, ਉਹ ਬੀਜੇਪੀ ਨਾਲ ਸਾਰੀ ਸੈਟਿੰਗ ਆ।
ਜੀ। ਜੀ।
ਤੁਸੀਂ ਇਸ ਚੀਜ਼ ਨੂੰ ਸਮਝੋ, ਉਹ ਸਾਰੀ ਸੈਟਿੰਗ ਆ, ਇਸ ਪ੍ਰਕਾਰ ਇਹਦੀ ਸੈਟਿੰਗ ਆ।
ਜੀ। ਜੀ।
ਇਹ ਚੀਜ਼ ਨੂੰ ਆਪਾਂ ਸਮਝੀਏ ਜੇ ਅਸਲ ਦੇ ਵਿੱਚ ਸਮਝਣਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੇ ਤੁਸੀਂ ਮੇਰੇ ਪੁਤਲੇ ਫੂਕ ਰਹੇ ਹੋ, ਮੇਰੇ ਕੋਲੇ ਮੈਂ ਤੁਸੀਂ ਮੇਰੇ ਪਿੰਡ ਦੇ ਵਿੱਚ ਆਓ, ਠੀਕ ਹੈ, ਮੈਂ ਨਾ ਤਾਂ ਮੇਰਾ ਜਾਤ ਪਾਤ ਤੋਂ ਮੇਰਾ ਕਿੰਨਾ ਮੈਂ ਮੰਨਣ ਵਾਲਾ ਬੰਦਾ ਨਹੀਂ, ਸਾਡੇ ਸਾਰੀਆਂ ਹੀ ਜਿਹੜੀਆਂ ਕਿ।
ਹੂੰ।